ਹੁਣ ਗੱਲ ਇੱਥੇ ਆ ਰਹੀ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਵੀ ਇਸਾਈਅਤ ਦਾ ਪ੍ਰਚਾਰ ਪ੍ਰਸਾਰ ਕਿਉਂ ਵੱਧ ਰਿਹਾ, ਕਿਉਂਕਿ ਉਹ ਕੰਮ ਕਰ ਰਹੇ ਨੇ ਗਰਾਊਂਡ ਤੇ, ਸਾਡਾ ਗਰਾਊਂਡ ਤੇ ਕੰਮ ਨਹੀਂ ਹੈਗਾ। ਕੀ ਆਪਾਂ ਇਹ ਨਹੀਂ ਕਰ ਸਕਦੇ, ਹਰ ਪਿੰਡ ਦੇ ਵਿੱਚ ਜਿਹੜੇ ਗ੍ਰੰਥੀ ਨੇ ਸਾਡੇ ਗੁਰੂ ਘਰਾਂ ਦੇ ਵਜ਼ੀਰ ਨੇ, ਚਲੋ ਗੁਰੂ ਘਰ ਤੇ ਕਿੰਨੇ ਨੇ ਉਹ ਆਪਾਂ ਉਸ ਵਿੱਚ ਜੇ ਪੈਂਦੇ ਨਹੀਂ, ਕੋਈ ਇੱਕ ਗੁਰੂ ਚੁਣ ਲਓ, ਗੁਰੂ ਘਰ ਚੁਣ ਲਓ, ਉਸ ਗੁਰੂ ਘਰ ਦਾ ਗ੍ਰੰਥੀ ਸਿੰਘ ਜਿਹੜਾ ਵਾ ਚੰਗੇ ਜੀਵਨ ਵਾਲਾ, ਉਹਨੂੰ ਪੇ ਕਰੋ, ਉਹਨੂੰ 5000 ਦੇਣੇ, ਉਹਨੂੰ ਕਹੋ ਤੈਨੂੰ 15,000 ਦੇਣੇ ਆ। ਸਾਡੀਆਂ ਸੰਸਥਾਵਾਂ ਕਰਨ, ਜਾਂ ਉੱਥੇ ਐਸਜੀਪੀਸੀ ਆਪਣਾ ਇੱਕ ਪ੍ਰਚਾਰਕ ਪੱਕਾ ਅਪੁਆਇੰਟ ਕਰਦੇ, ਜਿਹਨੂੰ ਤੁਸੀਂ 25 25, 30 30, 40 40 ਹਜ਼ਾਰ ਤਨਖਾਹਾਂ ਦੇ ਰਹੇ ਹੋ। ਪ੍ਰਚਾਰਕਾਂ ਦੀਆਂ ਤਨਖਾਹਾਂ ਇੰਨੀਆਂ ਨੇ ਨਾ, ਘੱਟ ਤਾਂ ਨਹੀਂ ਹੈ ਕਿਸੇ ਦੀ।
ਬਿਲਕੁਲ ਹੋਣਗੀਆਂ।
ਕੰਮ ਤਾਂ ਉਹਨਾਂ ਕੋਲ ਹੋਰ ਲਏ ਜਾ ਰਹੇ ਨੇ ਨਾ, ਪੈਸਾ ਸੰਗਤ ਦੇ ਨਾਲ ਗੋਲਕ ਦੇ ਪੈਸੇ ਨਾਲ ਪ੍ਰਚਾਰਕਾਂ ਨੂੰ ਸੈਲਰੀਆਂ। ਕੀ ਪ੍ਰਚਾਰਕ ਨਹੀਂ ਲੱਗ ਸਕਦਾ ਵੀ ਭਾਈ ਤੇਰਾ ਕੰਮ ਇਹ ਵੀ ਤੂੰ ਇਸ ਪਿੰਡ ਦੇ ਵਿੱਚ ਰਹਿਣਾ, ਡੇਲੀ ਕਲਾਸ ਲਾਉਣੀ ਹੈ, ਗੁਰਬਾਣੀ ਦੀ ਸੰਥਿਆ ਕਰਾਉਣੀ ਹੈ, ਇਤਿਹਾਸ ਸੁਣਾਉਣਾ, ਘਰ ਘਰ ਜਾਣਾ ਤੇ ਜਾ ਕੇ ਕਹਿਣਾ ਵੀ ਅਸੀਂ ਜਾਂਦੇ ਹਾਂ ਜੀ, ਜਿੱਥੇ ਅਸੀਂ ਕਲਾਸ ਲਾਉਂਦੇ ਨਾ ਜੀ, ਅਸੀਂ ਉਸ ਪਿੰਡ 'ਚ ਫਿਰਦੇ ਹਾਂ। ਜੇ ਉਸ ਪਿੰਡ 'ਚ 100 ਘਰ ਆ ਨਾ, ਅਸੀਂ 100 ਘਰ 'ਚ ਜਾਂਦੇ, ਭਾਵੇਂ ਉਹ ਈਸਾਈਆਂ ਦਾ ਵੀ ਹੋਵੇ ਵਿੱਚ, ਹਿੰਦੂਆਂ ਦਾ ਵੀ ਕਿਉਂ ਨਾ ਹੋਵੇ, ਵੀ ਅਸੀਂ ਜੀ ਬੱਚਿਆਂ ਨੂੰ ਸੰਥਿਆ ਕਰਾਉਣ ਵਾਸਤੇ ਕਲਾਸ ਸ਼ੁਰੂ ਕੀਤੀ ਹੈ, ਆਓ, ਤੇ ਉਹ 'ਚ ਆਉਂਦੇ ਨੇ ਜੀ।
ਹਾਂ ਬਿਲਕੁਲ, ਉਹ ਹਿੰਦੂ ਧਰਮ ਹੋਵੇ, ਮੁਸਲਮਾਨ ਧਰਮ ਹੋਵੇ, ਈਸਾਈ ਧਰਮ ਹੋਵੇ, ਪੜਨ ਵਾਸਤੇ ਤਾਂ ਕੋਈ ਵੀ ਆ ਸਕਦਾ ਤੁਸੀਂ ਧਰਮ ਪਰਿਵਰਤਨ ਕਰਾਉਣ ਤੁਸੀਂ ਧਰਮ ਪਰਿਵਰਤਨ ਕਰਾਉਣ ਜਾਂਦੇ ਹੋ?
ਨਾ। ਸਿੱਖਿਆ ਦੇਣੀ ਹੈ। ਅਸੀਂ ਧਰਮ ਤਾਂ ਨਹੀਂ ਪਰਿਵਰਤਨ ਕਰਾਉਣਾ। ਬਿਲਕੁਲ ਨਹੀਂ।
ਤੇ ਫਿਰ ਉਹ ਕਿਉਂ ਆਉਂਦੇ ਆ, ਕਹਿੰਦੇ ਕਿ ਆਜੋ ਤੁਹਾਨੂੰ ਮਰਿਆਂ ਨੂੰ ਜਵਾ ਦਿੰਨੇ ਆ, ਧਰਮ ਪਰਿਵਰਤਨ ਕਰ ਲਓ?
ਫਿਰ ਉਹ ਪ੍ਰੋਪਗੈਂਡਾ ਤਾਂ ਉਹਨਾਂ ਨੇ ਲੈ ਕੇ ਚੱਲ ਲੈ ਕੇ ਚੱਲ ਗਏ ਨਾ ਜੀ।
ਲੈ ਕੇ ਚੱਲੇ ਆ,
ਹੁਣ ਉਹ ਕਨਸੈਪਟ ਜਿਵੇਂ ਅੱਜ ਕੱਲ ਝੂਠ ਦਾ ਪਸਾਰਾ ਜ਼ਿਆਦਾ ਜੀ, ਝੂਠ ਦਾ ਪਸਾਰਾ ਜ਼ਿਆਦਾ ਨਾ, ਕਿਉਂਕਿ ਸਾਡੇ ਲੋਕ ਮੈਨੀਪੂਲੇਟ ਹੋਏ ਪਏ ਨੇ ਕਿੱਥੇ ਵੀ ਭਰੋਸਾ ਨਹੀਂ ਗੁਰੂ ਦੇ ਉੱਤੇ।
ਬਿਲਕੁਲ।
ਅਰਦਾਸ ਕਰਦੇ ਆ, ਅਰਦਾਸ ਤੇ ਭਰੋਸਾ ਨਹੀਂ ਹੈਗਾ। ਜਦੋਂ ਅਰਦਾਸ ਤੇ ਭਰੋਸਾ ਹੋ ਗਿਆ ਨਾ ਤੁਹਾਡਾ ਜੀ, ਤੇ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਤੁਹਾਨੂੰ ਵੀ ਕਿਹੜਾ ਤੁਹਾਡਾ ਕਾਰਜ ਜਿਹੜਾ ਨਾ ਹੋਊਗਾ।